ਸਤਿ ਸ਼੍ਰੀ ਅਕਾਲ ਦੋਸਤੋ, ਹੁਣ ਡਰੋਨ ਜਦੋਂ ਆਉਣਗੇ ਤਾਂ ਨਾਲ ਦੀ ਨਾਲ ਸਾਡਾ ਐਂਟੀ ਡਰੋਨ ਉਹਨਾਂ ਨੂੰ ਸੁੱਟ ਲਿਆ ਕਰੂਗਾ, ਚਾਹੇ ਉਹਨਾਂ 'ਚ ਨਸ਼ਾ ਆਵੇ, ਚਾਹੇ ਆਵੇ ਹਥਿਆਰ। ਕਿਉਂਕਿ ਹੁਣ ਤੱਕ ਜੇ ਦੇਖੀਏ ਤਾਂ ਲੰਘੇ 2024 ਦੀ ਗੱਲ ਕਰੀਏ ਤਾਂ 283 ਦੇ ਕਰੀਬ ਡਰੋਨ ਆ ਚੁੱਕੇ, ਯਾਨੀ ਕਿ ਜਿਨ੍ਹਾਂ ਦੇ ਉੱਤੇ ਜਾਂ ਤਾਂ ਜਿਨ੍ਹਾਂ ਨੂੰ ਸੁੱਟ ਲਿਆ ਗਿਆ ਜਾਂ ਜਿਨ੍ਹਾਂ ਦਾ ਪਤਾ ਲੱਗ ਗਿਆ ਕਿ ਸਮਾਨ ਸੁੱਟ ਕੇ ਗਏ ਨੇ। 130 ਤੋਂ ਜ਼ਿਆਦਾ, ਜਾਂ ਕਹੀਏ 130 ਦੇ ਕਰੀਬ ਜਿਹੜੇ ਡਰੋਨ ਨੇ ਉਹ ਇਸ ਵਾਰ ਵੀ ਹਜੇ ਤੱਕ ਆ ਚੁੱਕੇ ਨੇ, ਜਿਨ੍ਹਾਂ ਨੂੰ ਦੇ ਬਾਰੇ ਪਤਾ ਲੱਗ ਗਿਆ। ਹੁਣ ਕਿੰਨੇ ਡਰੋਨ ਹੋਣੇ ਜਿਹੜੇ ਆਖਰ ਹਥਿਆਰ, ਨਸ਼ਾ ਉਰੇ ਸਿੱਟ ਜਾਂਦੇ ਹੋਣੇ। ਭਗਵੰਤ ਮਾਨ ਸਰਕਾਰ ਨੇ, ਜੇ ਕਹੀਏ ਕਿ ਪਹਿਲੀ ਸਰਕਾਰ ਆ ਦੇਸ਼ ਭਰ ਦੇ ਵਿੱਚ ਜਿਨ੍ਹਾਂ ਨੇ ਐਂਟੀ ਡਰੋਨ ਸਿਸਟਮ ਆਪਦੀਆਂ ਸਰਹੱਦਾਂ ਤੇ ਲਾਇਆ। 543 ਦੇ ਕਰੀਬ ਕਿਲੋਮੀਟਰ ਇਸ ਸਰਹੱਦ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਰਾਖੀ ਹੁਣ ਇਹਨਾਂ ਦੇ ਐਂਟੀ ਡਰੋਨ ਦੇ ਨਾਲ ਹੋਏਗੀ। 9 ਡਰੋਨ ਖਰੀਦੇ ਨੇ 51 ਕਰੋੜ ਤੋਂ ਵੱਧ ਦੀ ਕੀਮਤ ਦੇ, ਜਿਨ੍ਹਾਂ ਦੇ ਵਿੱਚੋਂ 3 ਐਂਟੀ ਡਰੋਨ ਸਿਸਟਮ ਇਸ ਤਰ੍ਹਾਂ ਦੇ ਖਰੀਦੇ ਨੇ ਜਿਹੜੇ ਕਿ ਵਹੀਕਲਸ ਦੇ ਉੱਤੇ ਇੰਸਟਾਲ ਕਰੇ ਨੇ। ਹੁਣ ਉਹਨਾਂ ਦਾ ਕੰਮ ਕੀ ਹੋਊਗਾ ਕਿ ਕਈ ਜਗ੍ਹਾ ਤੇ ਸਾਨੂੰ ਲੱਗਦਾ ਕਿ ਉੱਥੇ ਜ਼ਿਆਦਾ ਆਵਾਜਾਈ ਹੋ ਰਹੀ ਹੈ ਡਰੋਨ ਦੀ, ਤਾਂ ਉਹਨਾਂ ਜਗ੍ਹਾਵਾਂ ਦੇ ਉੱਤੇ ਉਹਨਾਂ ਨੂੰ ਮੂਵ ਕੀਤਾ ਜਾ ਸਕੂਗਾ, ਕਿਉਂਕਿ ਸਰਹੱਦ ਬਹੁਤ ਵੱਡੀ ਆ ਤੇ 9 ਡਰੋਨਾਂ ਦੇ ਨਾਲ ਕਾਫੀ ਨਹੀਂ ਹੈਗੇ। ਹਾਲਾਂਕਿ ਸਰਕਾਰ ਨੇ ਕਿਹਾ ਵੀ ਇਹਨਾਂ ਦਾ ਅਸੀਂ ਰਿਜ਼ਲਟਸ ਦੇਖਾਂਗੇ ਤੇ ਉਦੋਂ ਬਾਅਦ ਦੇ ਵਿੱਚ ਇਹਨਾਂ ਨੂੰ ਵਧਾਵਾਂਗੇ ਵੀ, ਕਿਉਂਕਿ ਇਲੈਕਟ੍ਰੋਨਿਕ ਕਾਰਪੋਰੇਸ਼ਨ ਆਫ ਇੰਡੀਆ ਜਿਸ ਤਰ੍ਹਾਂ ਜਿਹੜੇ ਇਹ ਇਕਵਿਪਮੈਂਟਸ ਬਣਾਉਂਦੀ ਹੈ, ਇਹ ਸਾਡੇ ਦੇਸ਼ ਦੀ ਉਹ ਕਹਿ ਸਕਦੇ ਹਾਂ ਵੱਡੀ ਸੰਸਥਾ ਹੈ ਜਿਹੜੀ ਸਾਡੇ ਅਲੱਗ-ਅਲੱਗ ਸੈਕਟਰਸ ਨੂੰ ਡਰੋਨਸ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ, ਜਿਹੜੇ ਤੁਸੀਂ ਕ੍ਰਿਸ਼ੀ ਡਰੋਨ ਵੀ ਦੇਖੇ ਨੇ, ਉਹ ਵੀ ਇਹਨਾਂ ਦੇ ਬਣਾਏ ਹੋਏ ਨੇਗੇ। ਇੱਥੋਂ ਤੱਕ ਕਿ ਉਹ ਅਰਥ ਸਟੇਸ਼ਨ ਜਿਹਦੇ ਰਸਤੇ ਸਾਡੇ ਟੀਵੀ ਦੀਆਂ ਤਸਵੀਰਾਂ ਆਉਂਦੀਆਂ ਨੇ, ਉਹ ਵੀ ਇਸ ਕੰਪਨੀ ਦੇ ਵੱਲੋਂ ਸਭ ਤੋਂ ਪਹਿਲਾਂ ਲਾਇਆ ਸੀ ਜੀ। ਤਾਂ ਸਮਝਿਆ ਜਾ ਸਕਦਾ ਕਿ ਆਖਰ ਇਸ ਤਜਰਬੇਦਾਰ ਕੰਪਨੀ ਦਾ ਸਭ ਤੋਂ ਜ਼ਿਆਦਾ ਜ਼ੋਰ ਇਹੀ ਹੈ ਕਿ ਸਵਦੇਸ਼ੀ ਅਸੀਂ ਇਲੈਕਟ੍ਰੋਨਿਕ ਜਿਹੜੀ ਕਹੀਏ ਕਿ ਕਾਢਾਂ ਦੇ ਵਿੱਚ ਸਭ ਤੋਂ ਅੱਗੇ ਰਹੀਏ, ਯਾਨੀ ਕਿ ਰਿਸਰਚ ਨੇ ਜਿਹੜੀਆਂ ਉਹ ਲਗਾਤਾਰ ਚੱਲਦੀਆਂ ਰਹਿੰਦੀਆਂ ਨੇ। ਹੁਣ ਇਹਨਾਂ ਐਂਟੀ ਡਰੋਨ ਦਾ ਸਿਸਟਮ ਇਕੱਲਾ ਇਹ ਨਹੀਂ ਹੈਗਾ ਵੀ ਡਰੋਨ ਆਇਆ, ਉਹਨੂੰ ਸੁੱਟ ਲਿਆ ਜਾਂ ਉਹਨੂੰ ਕਾਬੂ ਕਰ ਲਿਆ। ਇਹ ਐਂਟੀ ਡਰੋਨ ਗਨਜ਼ ਨੇ ਜਿਹੜੀਆਂ ਇੱਕ ਤਰ੍ਹਾਂ ਦੀਆਂ ਇਲੈਕਟ੍ਰੋਨਿਕ ਡਿਵਾਈਸਿਸ ਨੇ, ਇਹ ਕਾਮਯਾਬ ਹੋਣਗੀਆਂ ਇਸ ਚੀਜ਼ ਨੂੰ ਲੈ ਕੇ ਕਿ ਉਹ ਡਰੋਨ ਨੂੰ ਤੁਸੀਂ ਉੱਥੇ ਹੀ ਡਿਸੇਬਲ ਕਰਕੇ ਇਸੇ ਜਗ੍ਹਾ, ਇੱਕ ਜਗ੍ਹਾ ਤੇ ਸਿੱਟ ਲਓ, ਉਹਨੂੰ ਜਾਮ ਕਰ ਦਿਓ। ਕਿੱਥੋਂ ਲਿਆ ਉਹ ਵੀ ਇਸ ਐਂਟੀ ਡਰੋਨ ਸਿਸਟਮ ਦੇ ਜਿਹੜਾ ਗ੍ਰਾਫ, ਮੈਪਲੀ ਗ੍ਰਾਫ ਹੈਗਾ ਉਹ ਬਣਿਆ ਹੋਇਆ, ਉਹਦੇ 'ਚ ਪਤਾ ਲੱਗੂਗਾ ਵੀ ਕਿੱਥੋਂ ਉੱਡ ਕੇ ਆਇਆ ਇਹ। ਜੇ ਉਹ ਡਰੋਨ ਨੂੰ ਵਾਪਸ ਵੀ ਕਰਨਾ ਉਨੀ ਪੈਰੀਂ, ਉਹ ਵੀ ਆਖਰਕਾਰ ਇਹਦੇ ਵਿੱਚ ਸਿਸਟਮ ਹੈ। ਪਤਾ ਲੱਗਿਆ ਕਿ ਇਹਦੇ ਵਿੱਚ ਕੋਈ ਨਸ਼ਾ ਹੋ ਸਕਦਾ ਹੈ ਤਾਂ ਉਹਨੂੰ ਸੁੱਟ ਕੇ ਵੀ ਪਤਾ ਜਾਂਚ ਹੋ ਸਕਦੀ ਹੈ। ਪਤਾ ਲੱਗਿਆ ਕਿ ਉਹਦੇ ਵਿੱਚ ਹਥਿਆਰ ਨੇ, ਫਿਰ ਉਹਨੂੰ ਨਸ਼ਟ ਵੀ ਕੀਤਾ ਜਾ ਸਕਦਾ। ਯਾਨੀ ਕਿ ਇਹ ਐਂਟੀ ਡਰੋਨ ਸਿਸਟਮ, ਆਮ ਤੌਰ ਤੇ ਅਸੀਂ ਪਾਕਿਸਤਾਨ ਦੇ ਨਾਲ ਜੰਗ ਦੇ ਸਮੇਂ ਦੇ ਦੌਰਾਨ ਦੇਖਿਆ ਵੀ ਕਿਵੇਂ ਡਰੋਨਸ ਆ ਰਹੇ ਸੀ ਤੇ ਸਾਡੇ ਐਂਟੀ ਡਰੋਨ ਸਿਸਟਮ, ਹਾਲਾਂਕਿ ਉਹ ਚਲੋ ਵੱਡੇ ਤੌਰ ਤੇ ਸੀ ਕਿ ਇਜ਼ਰਾਈਲ ਦੀ ਬਣੇ ਇਕਵਿਪਮੈਂਟ ਨੇ ਸਾਡੇ ਇਸ ਐਂਟੀ ਡਰੋਨ ਸਿਸਟਮ ਦੇ ਨਾਲ ਪਾਕਿਸਤਾਨ ਨੂੰ ਵਿਫਲ ਕਰਿਆ। ਤਾਂ ਪਰ ਦੂਜੇ ਪਾਸੇ ਇਹ ਵੀ ਹੈ ਕਿ ਜਿਹੜਾ ਨਸ਼ੇ ਦੀ ਸਭ ਤੋਂ ਵੱਧ ਸਪਲਾਈ ਤੇ ਪੰਜਾਬ ਦੇ ਜ਼ਰੀਏ ਦੇਸ਼ ਨੂੰ ਦਹਿਲਾਉਣ ਦੇ ਲਈ ਹਥਿਆਰਾਂ ਦੀ ਸਪਲਾਈ ਲਗਾਤਾਰ ਹੋ ਰਹੀ ਆ, ਉਹਦੇ ਉੱਤੇ ਸਭ ਤੋਂ ਵੱਡਾ ਇਹਦਾ ਨਿਸ਼ਾਨਾ ਰਹੂਗਾ। ਇਹਦੇ 'ਚ ਮੈਪਲੀ ਤੌਰ ਦੇ ਉੱਤੇ ਗ੍ਰਾਫਿੰਗ ਲਗਾਤਾਰ ਹੋਇਆ ਕਰੂਗੀ। ਜਦੋਂ ਇਹ ਸਿਸਟਮ ਜਿੱਥੇ ਐਕਟਿਵ ਹੈ, ਕਿਸ ਰਡਾਰ ਦੇ ਵਿੱਚ ਕਿੰਨਾ, ਕਿਸ ਜਗ੍ਹਾ ਦੇ ਉੱਤੇ ਡਰੋਨ ਆ ਰਿਹਾ ਹੈ, ਉਹ ਤਮਾਮ ਇਹਦੇ ਵਿੱਚ ਜਿਹੜਾ ਇੱਕ ਲੌਗ ਸ਼ੀਟ ਵੀ ਕਹਿ ਸਕਦੇ ਹਾਂ ਕਿ ਬਣੂਗੀ, ਜਿਹਦੇ ਉੱਤੇ ਨਾਲ ਪਲ ਪਲ ਦੀ ਨਜ਼ਰ ਰਹੂਗੀ। ਹੁਣ ਗੱਲ ਇਹ ਕਿ ਇਹਦਾ ਫਾਇਦਾ ਕਿੰਨਾ ਹੁੰਦਾ ਹੈ, ਕਿੰਨਾ ਆਖਰ ਪਾਕਿਸਤਾਨ ਤੋਂ ਆਉਣ ਵਾਲੇ ਇਸ ਡਰੋਨਾਂ ਦੇ ਸਿਲਸਿਲੇ ਨੂੰ ਅਸੀਂ ਬੰਦ ਕਰ ਪਾਵਾਂਗੇ, ਨੱਥ ਪਾ ਪਾਵਾਂਗੇ, ਇਹ ਵੱਡੇ ਤੌਰ ਤੇ ਕੋਸ਼ਿਸ਼ ਪੰਜਾਬ ਦੀ ਰਹਿਣ ਵਾਲੀ ਹੈ। ਹੁਣ ਇਹਨਾਂ ਦਾ ਜੇ ਕਹੀਏ ਕਿ ਜਿਵੇਂ ਜਿਵੇਂ ਟੈਕਨੋਲੋਜੀ ਵੱਧ ਰਹੀ ਆ, ਤਾਂ ਆਪਰੇਸ਼ਨ ਸਿੰਦੂਰ ਦੇ ਵਿੱਚ ਵੀ ਇਸ ਕੰਪਨੀ ਦੇ ਬਣਾਏ ਡਰੋਨਾਂ ਨੇ ਕਾਫੀ ਵੱਡਾ ਰੋਲ ਅਦਾ ਕਰਿਆ, ਜਿੱਥੇ ਕਿ ਜਿਹੜੇ ਅਡਾਨੀ ਕੇ ਬਣਾਏ ਹੋਏ ਇਹ ਡਰੋਨ ਸੀ, ਉਹ ਵੀ ਵਰਤੇ ਗਏ, ਤਾਂ ਇਸ ਕੰਪਨੀ ਦਾ ਵੀ ਸਭ ਤੋਂ ਵੱਡਾ ਯੋਗਦਾਨ ਰਿਹਾ। ਹੁਣ ਪੰਜਾਬ ਦੇ ਉੱਤੇ ਜੇ ਕਹੀਏ ਕਿ ਜੇ ਡਰੋਨਾਂ ਦਾ ਸਿਲਸਿਲਾ ਸਰਹੱਦੋਂ ਪਾਰ ਆਉਣ ਦਾ ਸਿਲਸਿਲਾ ਜਾਰੀ ਸੀ, ਤਾਂ ਐਂਟੀ ਡਰੋਨ ਸਿਸਟਮ Bhagwant Mann ਸਰਕਾਰ ਦਾ ਉਹਨੂੰ ਰੋਕਣ ਦੇ ਵਾਸਤੇ ਕਾਫੀ ਕਾਬਜ਼ ਹੋਊਗਾ। ਤੁਹਾਡੀ ਕੀ ਰਾਏ ਆ, ਸਾਂਝੀ ਜ਼ਰੂਰ ਕਰਿਓ ਕਿ ਇਹਦੇ ਨਾਲ ਕੋਈ ਫਰਕ ਪਊਗਾ ਜਾਂ ਨਹੀਂ ਪਊਗਾ, ਜਾਂ ਫਿਰ ਨਸ਼ਾ ਪਹਿਲਾਂ ਦੀ ਤਰ੍ਹਾਂ ਚੱਲਦਾ ਰਹੂਗਾ। ਜਿਹੜੇ ਲੋਕ ਕਾਲੀਆਂ ਭੇਡਾਂ ਰਲੀਆਂ ਹੋਈਆਂ ਨੇ ਉਹਨਾਂ ਦੇ ਨਾਲ, ਉਹ ਲਗਾਤਾਰ ਆਪਦੇ ਮਨਸੂਬਿਆਂ 'ਚ ਕਾਮਯਾਬ ਹੋਣਗੀਆਂ। ਪਰ ਐਂਟੀ ਡਰੋਨ ਸਿਸਟਮ ਦੇ ਨਾਲ ਕੇਰਾਂ ਉਮੀਦ ਕੀਤੀ ਜਾ ਸਕਦੀ ਹੈ ਕਿ ਡਰੋਨਾਂ ਦੇ ਆਉਣ ਦਾ ਸਿਲਸਿਲਾ ਖਤਮ ਹੋਊਗਾ ਤੇ ਨਸ਼ੇ ਨੂੰ ਰੋਕਣ ਦੇ ਵਾਸਤੇ ਪੰਜਾਬ ਵੱਡਾ ਆਪਦਾ ਹਿੱਸਾ ਪਾ ਸਕੂਗਾ, ਕਿਉਂਕਿ ਇਹ ਇਕੱਲਾ ਸਿਰਫ ਪੰਜਾਬ ਤੱਕ ਹੀ ਨਹੀਂ, ਦੇਸ਼ ਦੇ ਬਾਕੀ ਹਿੱਸਿਆਂ ਤੱਕ ਵੀ ਰਾਹ ਪੰਜਾਬ ਦੇ ਜ਼ਰੀਏ ਬਾਰਡਰ ਪਾਰ ਤੋਂ ਪਾਕਿਸਤਾਨ ਬਣਾਉਣ ਦੀ ਕੋਸ਼ਿਸ਼ ਕਰਦਾ। ਤੇ ਜਿਹੜੀ ਆ ਲਾਲ ਲਕੀਰ ਤੁਹਾਨੂੰ ਦਿਖਾਈ ਹੈ, ਇਹ ਉਹ ਕਵਰਡ ਏਰੀਆ ਹੈ ਜਿਹੜਾ ਡਰੋਨ ਕਵਰ ਕਰਨ ਦੀ ਕੋਸ਼ਿਸ਼ ਕਰੂਗਾ।